ਤਾਂ ਸਰ, ਅਸੀਂ ਦੇਖ ਸਕਦੇ ਸੀ ਕਿ ਮਾਡਲ ਟਾਊਨ ਦੇ ਵਿੱਚ ਪਹਿਲੇ ਇੱਕ ਆਊਟਲੈਟ ਸੀ ਤੇ ਹੁਣ ਕਿਚਲੂ ਨਗਰ ਦੇ ਵਿੱਚ ਖੋਲ੍ਹਿਆ ਗਿਆ, ਤਾਂ ਇੱਥੇ ਹੋਰ ਕੀ ਕੁਝ ਐਕਸਟਰਾ ਅਵੇਲੇਬਲ ਹੋਏਗਾ ਜਾਂ ਉਵੇਂ ਹੀ ਸਾਰਾ ਪੈਟਰਨ ਜਿਵੇਂ ਪਹਿਲੇ ਉੱਥੇ ਚੱਲ ਰਿਹਾ ਸੀ, ਉਵੇਂ ਹੀ ਸੇਮ ਪੈਟਰਨ ਇੱਥੇ ਦੇਖਣ ਨੂੰ ਮਿਲੇਗਾ?
ਨਹੀਂ, ਮਾਡਲ ਟਾਊਨ ਦੇ ਵਿੱਚ ਇਧਰ, ਕਿਚਲੂ ਨਗਰ ਦੇ ਵਿੱਚ ਇਧਰ ਚੇਂਜਸ ਵੀ, ਇਧਰ ਫਾਸਟ ਫੂਡ ਹੈ, ਚਾਈਨੀਜ਼ ਹੈ, ਕੰਟੀਨੈਂਟਲ ਹੈ, ਚਾਟ ਦੀ ਪ੍ਰੋਪਰ ਹੈ, ਸੀਟਿੰਗ ਵੀ ਅਵੇਲੇਬਲ ਹੈ ਇਧਰ, ਵੈਡਿੰਗ ਵਰਕ ਸੈਕਸ਼ਨ ਕਨਸੈਪਟ ਹੈ, ਇਹ ਵੀ ਅਵੇਲੇਬਲ ਹੈ यहाँ पर। ਕਿਚਲੂ ਨਗਰ ਦੇ ਵਿੱਚ ਚੁਆਇਸ ਕਰਨ ਦੀ ਕਸਟਮਰ ਕੀ ਡਿਮਾਂਡ ਸੀਗੀ ਕਿ LYALLPUR SWEETS ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਕੁਆਲਿਟੀ ਬੈਟਰ ਹੈ, ਲੁਧਿਆਣਾ ਕੇ ਅੰਦਰ में ਕਾफ़ੀ ਡਿਮਾਂਡ ਹੈ।
ਤਾਂ ਸਰਦੀਆਂ ਦੇ ਲਈ ਕੀ ਕੁਝ ਖਾਸ ਹੋਏਗਾ? ਇਸ ਦੇ ਨਾਲ ਹੀ ਜਿਵੇਂ ਅੱਗੇ ਲੋਹੜੀ ਦਾ ਵੀ ਤਿਉਹਾਰ ਆ ਰਿਹਾ, ਮਕਰ ਸੰਕ੍ਰਾਂਤੀ ਆ ਰਹੀ ਹੈ, ਉਸ ਦੇ ਲਈ ਕੀ ਕੁਝ ਖਾਸ ਤਿਆਰੀਆਂ ਕੀਤੀਆਂ ਜਾ ਰਹੀਆਂ?
ਇਹਦੇ ਵਿੱਚ ਜਿਵੇਂ ਆਪਣੇ ਗੱਚਕ ਹੋ ਗਈ, ਗੱਚਕ ਹੋ ਗਏ, ਆਪਣੇ ਗਾਜਰ ਪਾਕ ਹੋ ਗਿਆ, ਤਿਲ ਬੁੱਗਾ, ਡਰਾਈ ਫਰੂਟ ਬੁੱਗਾ ਹੈ ਜੀ, ਜਿਵੇਂ ਆਪਣੇ ਸਪੈਸ਼ਲ ਗੁੜ ਹਲਵਾ ਹੋ ਗਿਆ, ਗਜਰੇਲਾ ਹੋ ਗਿਆ और अपना स्पेशल गुलाब जामुन, साਰੀ ਵਿੰਟਰ ਸਪੈਸ਼ਲ ਆਈਟਮ।
ਤੇ ਬੜੀ ਪਬਲਿਕ ਦੀ ਡਿਮਾਂਡ ਸੀ ਵੀ ਸਾਨੂੰ ਬੜੇ ਮਾਡਲ ਟਾਊਨ ਦੇ ਵਿੱਚ ਜਾਣਾ ਪੈਂਦਾ, ਬੜਾ ਦੂਰ ਹੈ, ਤੇ ਇਸ ਕਰਕੇ ਅਸੀਂ ਉਹਨਾਂ ਦੀ ਕਨਵੀਨੀਐਂਟ ਦੇ ਲਈ ਅਸੀਂ ਕਿਚਲੂ ਨਗਰ ਦੇ ਵਿੱਚ ਆਪਣਾ ਇਹ ਨਵਾਂ ਵਾਲਾ ਆਊਟਲੈਟ ਖੋਲ੍ਹਿਆ ਹੋਇਆ। ਤੁਹਾਨੂੰ 400 ਤਰ੍ਹਾਂ ਦੀ ਵੈਰਾਈਟੀ ਮਿਲ ਰਹੀ ਹੈ ਜੀ। ਹਾਂਜੀ, ਇਕੱਲੀ ਸਵੀਟ ਦੇ ਵਿੱਚ ਮਿਲ ਰਹੀ ਹੈ, ਬਾਕੀ ਅਨਦਰ ਆਈਟਮ ਬਹੁਤ ਸਾਰੀਆਂ, ਜਿੱਦਾਂ ਕਿ ਤੁਹਾਨੂੰ ਇੱਥੇ ਡਰਾਈ ਫਰੂਟਸ ਹੈ, ਸਾਡੇ ਹੋਰ ਵੀ ਜਿੱਦਾਂ ਇਹ ਸਾਰਾ ਸਮਾਨ ਪ੍ਰੋਡਕਟ ਲੱਗੇ ਹੋਏ ਆ, ਬਾਕਸਿਸ ਹੈ, ਵੈਡਿੰਗ ਦੇ ਹੈਗੇ ਸਾਰੇ ਬਾਕਸਿਸ।
ਦੇ ਉੱਪਰ ਸਪੇਸ ਅਵੇਲੇਬਲ ਹੈ, ਕਿੰਨੇ ਲੋਕ ਇੱਕ ਟਾਈਮ ਤੇ ਬੈਠ ਸਕਦੇ?
50 ਤੋਂ 60 ਕਸਟਮਰਸ ਹੈ ਜੋ ਉੱਥੇ ਔਨ the spot ਹੋ ਸਕਦੇ ਹੈ। ਪਹਿਲਾਂ ਤਾਂ ਅਸੀਂ ਪੇਸਟਰੀਜ਼ ਹੋ ਗਈਆਂ ਜਾਂ ਹੋਰ ਅਨਦਰ ਸਨੈਕਸ ਹੋ ਗਏ, ਲੇਕਿਨ ਅਸੀਂ ਉਹਦੇ ਨਾਲ ਅਸੀਂ ਹੋਰ ਜ਼ਿਆਦਾ ਸਨੈਕਸ ਦੀ ਅਨਦਰ ਕੁਆਲਿਟੀ ਹੋਰ ਵਧਾ ਦਿੱਤੀ ਉਹਦੇ ਨਾਲ, ਜਿੱਦਾਂ ਕਿ ਤੁਹਾਡਾ ਪਨੀਰ ਜਲੇਬੀ ਹੋ ਗਿਆ ਜਾਂ ਜਲੇਬੀ ਹੋ ਗਿਆ, ਇਮਰਤੀ ਹੋ ਗਿਆ, ਸਮੋਸਾ ਹੋ ਗਿਆ, ਤਿੰਨ ਤਰ੍ਹਾਂ ਚਾਰ ਤਰ੍ਹਾਂ ਦਾ ਸਮੋਸਾ ਹੀ ਹੋ ਗਿਆ, ਜਿੱਦਾਂ ਕਿ ਪਨੀਰ ਦਾ ਸਮੋਸਾ ਹੋ ਗਿਆ, ਆਲੂ ਵਾਲਾ ਸਮੋਸਾ ਹੈ, ਪਾਲਕ ਸਮੋਸਾ ਹੈ, ਪਾਲਕ ਦਾ ਵੈਜੀਟੇਬਲ ਸਮੋਸਾ ਹੈ। ਇਹਦਾ ਮਤਲਬ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਅਸੀਂ ਹੋਰ ਵਧਾ ਦਿੱਤੀ ਉਹਦੇ ਨਾਲ।
Jan Hetaishi, TRP नहीं खरीदते, भरोसा जीतते हैं हम।
Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਦੋਸਤੋ, ਲੁਧਿਆਣਾ ਵਾਸੀ ਖਾਣ ਪੀਣ ਦੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ ਨੇ। ਇਸ ਦੇ ਨਾਲ ਹੀ ਖਾਣ ਪੀਣ ਦੇ ਵਿੱਚ ਮਿਠਾਈਆਂ ਵੀ ਜਿਹੜੀਆਂ ਨੇ ਲੁਧਿਆਣਾ ਵਾਸੀਆਂ ਨੂੰ ਬਹੁਤ ਜ਼ਿਆਦਾ ਪਸੰਦ ਨੇ। ਮਿਠਾਈਆਂ ਦੀ ਜਿਸ ਵੇਲੇ ਗੱਲ ਹੁੰਦੀ ਹੈ ਤਾਂ ਦਿਮਾਗ ਦੇ ਵਿੱਚ LYALLPUR SWEETS ਦਾ ਨਾਮ ਜਿਹੜਾ ਜ਼ਰੂਰ ਹੀ ਆਉਂਦਾ ਹੈ। ਇਸ ਦੇ ਨਾਲ ਹੀ ਜ਼ੁਬਾਨ ਦੇ ਉੱਪਰ ਵੀ ਸਵਾਦ ਵੀ ਜਿਹੜਾ ਮਿਠਾਈਆਂ ਦਾ ਯਾਦ ਆ ਜਾਂਦਾ ਹੈ। ਤਾਂ ਪਹਿਲਾਂ ਦੇਖਿਆ ਜਾ ਸਕਦਾ ਸੀ ਕਿ ਲਾਇਲਪੁਰ ਦਾ ਇੱਕ ਆਊਟਲੈਟ ਜਿਹੜਾ ਕਿ ਲੁਧਿਆਣਾ ਦੇ ਮਾਡਲ ਟਾਊਨ 'ਚ ਸੀ, ਤਾਂ ਹੁਣ ਕਿਚਲੂ ਨਗਰ ਦੇ ਵਿੱਚ ਇੱਕ ਹੋਰ ਆਊਟਲੈਟ ਜਿਹੜਾ ਉਸ ਦੀ ਅੱਜ ਹੀ ਇਨੌਗਰੇਸ਼ਨ ਕੀਤੀ ਗਈ ਹੈ ਤੇ ਤੁਹਾਨੂੰ ਇਹ ਨਵਾਂ ਆਊਟਲੈਟ ਜਿਹੜਾ ਲਾਇਲਪੁਰ ਦੇ ਵੱਲੋਂ ਸ਼ੁਰੂ ਕੀਤਾ ਗਿਆ, ਇਸ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ। ਇਸ ਦੇ ਨਾਲ ਹੀ ਜਿਹੜੇ ਮੈਨੇਜਰ ਸਾਹਿਬ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜੀ, ਕੀ ਨਾਮ ਹੈ ਤੁਹਾਡਾ?
ਦਿਨੇਸ਼ ਕੁਮਾਰ ਯਾਦਵ।
ਜੀ, ਤਾਂ ਸਰ, ਅਸੀਂ ਦੇਖ ਸਕਦੇ ਹਾਂ ਕਿ ਕਿਚਲੂ ਨਗਰ ਦੇ ਵਿੱਚ ਇੱਕ ਹੋਰ ਆਊਟਲੈਟ ਦੀ ਇਨੌਗਰੇਸ਼ਨ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਮੈਡਮ ਕਸਟਮਰ ਦੀ ਡਿਮਾਂਡ ਸੀ ਕਿਚਲੂ ਨਗਰ ਏਰੀਆ ਤੇ LYALLPUR SWEETS ਦੀ। ਇਧਰ ਮਾਰਕੀਟ ਦੇ ਵਿੱਚ ਕਾਫੀ ਨਾਮ ਇਹਨਾਂ ਦਾ, ਕੁਆਲਿਟੀ, ਕਸਟਮਰ ਦੀ ਇੰਪ੍ਰੈਸ਼ਨ और यहाँ पर जो है कस्टमर के अकॉर्डिंग काम ठीक है, बढ़िया चल रहा है, अच्छा है, क्वालिटी भी बेटर है।
ਜੀ।
हाँ जी, ਲੋਕਾਂ ਨੂੰ ਡਿਮਾਂਡ ਸੀ ਇਧਰ।
ਬਿਲਕੁਲ। ਤਾਂ ਸਰ, ਅਸੀਂ ਦੇਖ ਸਕਦੇ ਸੀ ਕਿ ਮਾਡਲ ਟਾਊਨ ਦੇ ਵਿੱਚ ਪਹਿਲੇ ਇੱਕ ਆਊਟਲੈਟ ਸੀ ਤੇ ਹੁਣ ਕਿਚਲੂ ਨਗਰ ਦੇ ਵਿੱਚ ਖੋਲ੍ਹਿਆ ਗਿਆ, ਤਾਂ ਇੱਥੇ ਹੋਰ ਕੀ ਕੁਝ ਕੁਝ ਐਕਸਟਰਾ ਅਵੇਲੇਬਲ ਹੋਏਗਾ ਜਾਂ ਉਵੇਂ ਹੀ ਸਾਰਾ ਪੈਟਰਨ ਜਿਵੇਂ ਪਹਿਲੇ ਉੱਥੇ ਚੱਲ ਰਿਹਾ ਸੀ, ਉਵੇਂ ਹੀ ਸੇਮ ਪੈਟਰਨ ਇੱਥੇ ਦੇਖਣ ਨੂੰ ਮਿਲੇਗਾ?
ਨਹੀਂ, ਮਾਡਲ ਟਾਊਨ ਦੇ ਵਿੱਚ ਇਧਰ ਕਿਚਲੂ ਨਗਰ ਦੇ ਵਿੱਚ ਇਧਰ ਚੇਂਜਸ ਵੀ, ਇਧਰ ਫਾਸਟ ਫੂਡ ਹੈ, ਚਾਈਨੀਜ਼ ਹੈ, ਕੰਟੀਨੈਂਟਲ ਹੈ, ਚਾਟ ਦੀ ਪ੍ਰੋਪਰ ਹੈ, ਸੀਟਿੰਗ ਵੀ ਅਵੇਲੇਬਲ है इधर, ਵੈਡਿੰਗ ਵਰਕ ਸੈਕਸ਼ਨ ਕਨਸੈਪਟ है, ये भी अवेलेबल है यहाँ पर।
ਜੀ।
हाँ जी, हाँ जी।
ਤਾਂ ਬਹੁਤ ਸਾਰੇ ਹੋਰ ਆਪਸ਼ਨਸ ਅਵੇਲੇਬਲ ਹੋ ਸਕਦੇ ਨੇ।
और स्वीट्स की वैरायटी भी यहाँ पे काफ़ी चेंजेस है, क्वालिटी भी हाइजीनिक काफ़ी है यहाँ पर।
ਜੀ, ਤਾਂ ਸਰ, ਅਸੀਂ ਦੇਖ ਸਕਦੇ ਹਾਂ ਕਿ ਕਿੰਨਾ ਵੱਡਾ ਹੈ ਲੁਧਿਆਣਾ। ਪਹਿਲਾਂ ਮਾਡਲ ਟਾਊਨ ਜਿਹੜਾ ਕਿ ਇੱਕ ਬਹੁਤ ਖਾਸ ਏਰੀਆ, ਬਹੁਤ ਖਾਸ ਮਾਰਕੀਟ ਹੈ ਲੁਧਿਆਣਾ ਦੀ, ਉੱਥੇ ਆਊਟਲੈਟ ਸੀਗਾ। ਹੁਣ ਕਿਚਲੂ ਨਗਰ ਦੇ ਵਿੱਚ ਆਊਟਲੈਟ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਕਿਚਲੂ ਨਗਰ ਚੂਜ਼ ਕਰਨ ਦੇ ਪਿੱਛੇ ਕੀ ਕਾਰਨ ਰਿਹਾ?
ਕਿਚਲੂ ਨਗਰ ਦੇ ਵਿੱਚ ਚੁਆਇਸ ਕਰਨ ਦੀ ਕਸਟਮਰ ਕੀ ਡਿਮਾਂਡ ਸੀਗੀ ਕਿ LYALLPUR SWEETS ਦੀ ਡਿਮਾਂਡ ਬਹੁਤ ज़्यादा है, क्वालिटी बेटर है, लुधियाना के अंदर में काफ़ी डिमांड है। ਜਿੱਥੇ ਵੀ ਸ਼ਹਿਰ में ਜਾਓ, LYALLPUR SWEETS ਦੀ ਡਿਮਾਂਡ ਹੁੰਦੀ ਹੈ ਕਿ ਇਧਰ ਸ਼ੋਪ ਹੋਣੀ ਚਾਹੀਦੀ।
ਜੀ, ਬਿਲਕੁਲ। ਤਾਂ ਸਰ, ਅਸੀਂ ਦੇਖ ਸਕਦੇ ਹਾਂ ਕਿ ਹੁਣ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਸਰਦੀਆਂ ਦੇ ਲਈ ਕੀ ਕੁਝ ਖਾਸ ਹੋਏਗਾ? ਇਸ ਦੇ ਨਾਲ ਹੀ ਜਿਵੇਂ ਅੱਗੇ ਲੋਹੜੀ ਦਾ ਵੀ ਤਿਉਹਾਰ ਆ ਰਿਹਾ, ਮਕਰ ਸੰਕ੍ਰਾਂਤੀ ਆ ਰਹੀ ਹੈ, ਉਸ ਦੇ ਲਈ ਕੀ ਕੁਝ ਖਾਸ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ?
ਇਹਦੇ ਵਿੱਚ ਜਿਵੇਂ ਆਪਣੇ ਗੱਚਕ ਹੋ ਗਏ, ਆਪਣੇ ਗਾਜਰ ਪਾਕ ਹੋ ਗਿਆ, ਤਿਲ ਭੁੱਗਾ, ਡਰਾਈ ਫਰੂਟ ਭੁੱਗਾ ਹੈ ਜਿਵੇਂ ਆਪਣੇ ਸਪੈਸ਼ਲ ਗੁੜ ਹਲਵਾ ਹੋ ਗਿਆ, ਗਜਰੇਲਾ ਹੋ ਗਿਆ, और अपना स्पेशल गुलाब जामुन, सारी विंटर स्पेशल आइटम है।
ਜੀ। ਜੀ। ਜੀ ਬਿਲਕੁਲ, ਧੰਨਵਾਦ ਸਰ। ਤਾਂ ਇਹ ਸੀ ਸਾਡੇ ਨਾਲ ਲਾਇਲਪੁਰ ਸਟੋਰ, ਜਿਹੜਾ ਕਿ ਕਿਚਲੂ ਨਗਰ ਦੇ ਵਿੱਚ ਸ਼ੁਰੂ ਹੋਇਆ, ਉਸ ਦੇ ਮੈਨੇਜਰ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਗੱਲ ਖਾਸ ਹੈ ਕਿ ਇੱਥੇ ਸਿਟਿੰਗ ਵੀ ਜਿਹੜੀ ਹੈ ਬਣਾਈ ਗਈ ਹੈ। ਤਾਂ ਅਸੀਂ ਗਰਾਊਂਡ ਫਲੋਰ ਤੇ ਖੜੇ ਹਾਂ ਤੇ ਇਸ ਦੇ ਨਾਲ ਹੀ ਟੌਪ ਫਲੋਰ ਜਿਹੜਾ, ਉੱਥੇ ਸਿਟਿੰਗ ਏਰੀਆ ਦੀ ਵੀ ਸ਼ੁਰੂਆਤ ਕੀਤੀ ਗਈ ਹੈ, ਜਿੱਥੇ ਕਿ ਵੱਖ-ਵੱਖ ਕਿਊਜ਼ੀਨਸ ਦਾ ਖਾਣਾ ਪੀਣਾ ਜਿਹੜਾ ਅਵੇਲੇਬਲ ਹੋਏਗਾ। ਇਸ ਦੇ ਨਾਲ ਹੀ ਸੁਪਰਵਾਈਜ਼ਰ ਮੈਮ ਵੀ ਜਿਹੜੇ ਨੇ ਇੱਥੇ ਮੌਜੂਦ ਨੇ ਸਾਡੇ ਨਾਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜੀ ਮੈਮ, ਕੀ ਨਾਮ ਹੈ ਆਪਕਾ?
ਸ਼ੀਨਾ ਸ਼ਰਮਾ ਹੈ।
ਜੀ ਮੈਮ, ਅੱਜ ਅਸੀਂ ਦੇਖ ਸਕਦੇ ਹਾਂ ਕਿ ਕਿਚਲੂ ਨਗਰ ਦੇ ਵਿੱਚ ਇੱਕ ਨਵੇਂ ਆਊਟਲੈਟ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਲਾਇਲਪੁਰ ਦੇ ਵੱਲੋਂ, ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਇੱਥੇ ਕਸਟਮਰ ਦੀ ਡਿਮਾਂਡ ਸੀ। ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡਾ ਨਵਾਂ ਆਊਟਲੈਟ ਖੁੱਲਿਆ ਹੈ LYALLPUR SWEETS, ਜਿਹੜਾ ਕਿ ਕਿਚਲੂ ਨਗਰ ਦੇ ਅੰਦਰ ਹੈ। ਠੀਕ ਹੈ, ਜਿੱਥੇ ਬੜੀ ਪਬਲਿਕ ਦੀ ਡਿਮਾਂਡ ਸੀ ਵੀ ਸਾਨੂੰ ਬੜਾ ਮਾਡਲ ਟਾਊਨ ਦੇ ਵਿੱਚ ਜਾਣਾ ਪੈਂਦਾ, ਬੜਾ ਦੂਰ ਹੈ, ਤੇ ਇਸ ਕਰਕੇ ਅਸੀਂ ਉਹਨਾਂ ਦੀ ਕਨਵੀਨੀਐਂਟ ਦੇ ਲਈ ਅਸੀਂ ਕਿਚਲੂ ਨਗਰ ਦੇ ਵਿੱਚ ਆਪਣਾ ਇਹ ਨਵਾਂ ਵਾਲਾ ਆਊਟਲੈਟ ਖੋਲ੍ਹਿਆ ਹੋਇਆ। ਠੀਕ ਹੈ ਜੀ, ਤੇ ਉਹਨਾਂ ਦੇ ਪਿਆਰ ਸਦਕੇ ਦੇ ਨਾਲ ਅਸੀਂ ਇੱਥੇ ਤੱਕ ਅੱਜ ਪਹੁੰਚੇ ਹਾਂ। ਤੇ ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਜੀ ਸਭ ਦਾ। ਉਹਨਾਂ ਦੇ ਪਿਆਰ ਦੇ ਨਾਲ ਅਸੀਂ ਇੱਥੇ ਤੱਕ ਅੱਜ ਪਹੁੰਚੇ ਹਾਂ ਤੇ ਇਸ ਮੁਕਾਮ ਤੇ ਅਸੀਂ ਪਹੁੰਚ ਗਏ ਹਾਂ। ਤੇ ਸਾਡੇ ਕੋਲ ਸਾਡੀ ਬਹੁਤ ਸਾਰੀ ਇੱਦਾਂ ਦੀ ਵੈਰਾਈਟੀ ਹੈ ਵੀ ਜਿਹੜੀ ਅਸੀਂ ਇੱਥੇ ਅਵੇਲੇਬਲ ਕੀਤੀ ਹੋਈ ਇਸ ਟਾਈਮ। ਤੁਹਾਨੂੰ ਦਿਖਾ ਵੀ ਦਿੰਦੇ ਹਾਂ ਜਿਹੜੇ ਸਾਡੇ ਨਏ ਨਏ ਪ੍ਰੋਡਕਟਸ ਹੈ ਜਾਂ ਨਈ ਨਈ ਹੋਰ ਵੈਰਾਈਟੀ ਮੋਰ ਆ ਚੁੱਕੀ ਹੈ। ਤੁਸੀਂ ਇੱਕ ਵਾਰੀ ਦੇਖੋ ਇੱਧਰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਾਰੀ ਵੈਰਾਈਟੀ ਜਿਹੜੀ ਇੱਥੇ ਅਵੇਲੇਬਲ ਹੈ। ਜਿਵੇਂ ਕਿ ਮੈਮ ਦੇ ਵੱਲੋਂ ਦੱਸਿਆ ਜਾ ਰਿਹਾ, ਨਵੇਂ ਕਿਸਮ ਦੀ ਮਿਠਾਈਆਂ ਵੀ ਜਿਹੜੀਆਂ ਨੇ ਤਿਆਰ ਕੀਤੀਆਂ ਗਈਆਂ ਨੇ। ਤਾਂ ਮੈਮ, ਅਸੀਂ ਦੇਖ ਸਕਦੇ ਹਾਂ ਕਿ ਲੁਧਿਆਣਾ ਦੇ ਵਿੱਚ ਲਾਇਲਪੁਰ ਦੀ ਸਵੀਟਸ ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾਂਦਾ। ਜਿਵੇਂ ਤੁਸੀਂ ਕਿਹਾ ਕਿ ਮਾਡਲ ਟਾਊਨ ਸਪੈਸ਼ਲੀ ਜਾਣਾ ਪੈਂਦਾ ਸੀ, ਤਾਂ ਕੀ ਲੱਗਦਾ ਕਿ ਕਿਚਲੂ ਨਗਰ ਦੇ ਵਿੱਚ ਹੁਣ ਸ਼ੁਰੂਆਤ ਕਰ ਦਿੱਤੀ ਗਈ ਹੈ ਕਿ ਕਸਟਮਰਸ ਦੀ ਜਿਹੜੀਆਂ ਨੀਡਸ ਨੇ ਸੈਟੀਸਫਾਈ ਹੋ ਸਕਣਗੀਆਂ?
ਹਾਂਜੀ ਮੈਮ, ਬਿਲਕੁਲ ਸੈਟੀਸਫਾਈਡ ਹੋ ਰਹੇ ਹਾਂ। ਇੱਥੇ ਤੁਹਾਨੂੰ 400 ਤਰ੍ਹਾਂ ਦੀ ਵੈਰਾਈਟੀ ਮਿਲ ਰਹੀ ਹੈ।
ਜੀ।
ਹਾਂਜੀ, ਇਕੱਲੀ ਸਵੀਟ ਦੇ ਵਿੱਚ ਮਿਲ ਰਹੀ ਹੈ, ਬਾਕੀ ਅਨਦਰ ਆਈਟਮ ਬਹੁਤ ਸਾਰੀਆਂ, ਜਿੱਦਾਂ ਕਿ ਤੁਹਾਨੂੰ ਇੱਥੇ ਡਰਾਈ ਫਰੂਟਸ ਹੈ ਸਾਡੇ, ਹੋਰ ਵੀ ਜਿੱਦਾਂ ਇਹ ਸਾਰਾ ਸਮਾਨ ਪ੍ਰੋਡਕਟ ਲੱਗੇ ਹੋਏ ਆ, ਬਾਕਸਿਸ ਹੈ, ਵੈਡਿੰਗ ਦੇ ਹੈਗੇ ਸਾਰੇ ਬਾਕਸਿਸ। ਤੁਸੀਂ ਦੇਖ ਸਕਦੇ, ਦਿਖਾ ਸਕਦੇ ਹੋ ਸਭ ਨੂੰ ਵੀ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਸਾਰੀ ਲੱਗੀ ਹੋਈ ਹੈ ਇੱਥੇ।
ਬਿਲਕੁਲ। ਤਾਂ ਮੈਮ, ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਮੈਨੇਜਰ ਸਾਹਿਬ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਸਿਟਿੰਗ ਏਰੀਆ ਵੀ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਹੈ ਸਰ। ਮੈਮ, ਇੱਦਾਂ ਕਿ ਇੱਥੇ ਲੋਕੀ ਪੁੱਛਦੇ ਸੀ ਆ ਕੇ ਕਸਟਮਰ ਵੀ, ਹਾਂਜੀ ਮੈਮ, ਸਿਟਿੰਗ ਏਰੀਆ ਹੈ ਕਿ नहीं है? मैं कहा जी इस यहाँ पर किचलू नगर में आपको सिटिंग एरिया मिल जाएगा। तो इसीलिए वहाँ पर सिटिंग एरिया हमारा इधर पीछे है, अगर आप दिखाना चाहते हो तो आप इधर दिखा सकते हो।
ਲੱਗੇ
ਹਾਂਜੀ, ਟੇਬਲ, ਹਾਂਜੀ, ਟੇਬਲ ਅਵੇਲੇਬਲ ਹੋਣਗੇ, ਕਸਟਮਰ ਆਉਣਗੇ, ਟੇਬਲ ਇੱਥੇ ਲੱਗੇ ਹੋਣਗੇ ਜਾਂ ਚੇਅਰਸ ਵਗੈਰਾ ਵੀ, ਸਾਰੀ ਸਿਟਿੰਗ ਦਾ ਸਾਰਾ ਇੱਥੇ ਅਰੇਂਜਮੈਂਟ ਕੀਤਾ ਹੋਇਆ ਹੈ।
ਜੀ, ਤਾਂ ਇਸ ਏਰੀਆ ਤੋਂ ਇਲਾਵਾ ਹੋਰ ਵੀ ਕੋਈ ਏਰੀਆ ਤਿਆਰ ਕੀਤਾ ਗਿਆ ਸਿਟਿੰਗ
ਉੱਪਰ ਸਾਡਾ ਉੱਪਰ ਵੀ ਹੋ ਰਿਹਾ ਫਸਟ ਫਲੋਰ ਦੇ ਉੱਤੇ, ਜਿੱਥੇ ਕਿ ਸਾਡਾ ਵੈਡਿੰਗ ਹੋਏਗਾ, ਵੈਡਿੰਗ ਦੇ ਨਾਲ ਨਾਲ ਆਫਿਸ ਹੋਏਗਾ, ਕਾਫੀ ਕੁਝ ਉੱਪਰ ਵੀ ਹੈ ਜੀ।
ਤਾਂ ਕਿੰਨੇ ਲੋਕਾਂ ਦੇ ਉੱਪਰ ਸਪੇਸ ਅਵੇਲੇਬਲ ਹੈ, ਕਿੰਨੇ ਲੋਕ ਇੱਕ ਟਾਈਮ ਤੇ ਬੈਠ ਸਕਦੇ ਨੇ?
50 ਤੋਂ 60 ਕਸਟਮਰਸ ਹੈ ਜੋ ਉੱਥੇ ਔਨ the spot ਹੋ ਸਕਦੇ ਹੈ।
ਜੀ, ਤਾਂ ਹੁਣ ਜਿਵੇਂ ਮੈਮ ਅਸੀਂ ਦੇਖ ਸਕਦੇ ਹਾਂ, ਤੁਸੀਂ ਕਹਿ ਰਹੇ ਹੋ ਕਿ ਸਿਟਿੰਗ ਏਰੀਆ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਸਿਟਿੰਗ ਏਰੀਆ ਦੇ ਵਾਸਤੇ ਡਿਸ਼ਿਜ਼ ਵਿੱਚ ਹੋਰ ਕਿਹੜਾ ਕਿਹੜਾ ਵਾਧਾ ਕੀਤਾ ਗਿਆ? ਕਿਉਂਕਿ ਪਹਿਲਾਂ ਲਾਇਲਪੁਰ ਦੇ ਵਿੱਚ ਅਸੀਂ ਦੇਖ ਸਕਦੇ ਸੀ ਕਿ ਸਵੀਟ ਡਿਸ਼ਿਜ਼, ਮਿਠਾਈਆਂ ਜਿਹੜੀਆਂ ਨੇ, ਇਸ ਦੇ ਨਾਲ ਹੀ ਹੋਰ ਵੀ ਬਹੁਤ ਸਾਰੇ ਸਨੈਕਸ ਆਈਟਮਸ ਅਵੇਲੇਬਲ ਹੁੰਦੇ ਨੇ। ਤਾਂ ਹੁਣ ਸਿਟਿੰਗ ਏਰੀਆ ਦੇ ਲਈ ਉਸ ਹਿਸਾਬ ਦੇ ਨਾਲ ਮੈਨਿਊ ਦੇ ਵਿੱਚ ਕੀ ਕੁਝ ਵਾਧਾ ਕੀਤਾ ਗਿਆ?
ਉਹਦੇ ਵਿੱਚ ਹੀ ਦੇਖੋ, ਹੁਣ ਪਹਿਲਾਂ ਤਾਂ ਅਸੀਂ ਪੇਸਟਰੀਜ਼ ਹੋ ਗਈਆਂ ਜਾਂ ਹੋਰ ਅਨਦਰ ਸਨੈਕਸ ਹੋ ਗਏ, ਲੇਕਿਨ ਅਸੀਂ ਉਹਦੇ ਨਾਲ ਅਸੀਂ ਹੋਰ ਜ਼ਿਆਦਾ ਸਨੈਕਸ ਦੀ ਅਨਦਰ ਕੁਆਲਿਟੀ ਹੋਰ ਵਧਾ ਦਿੱਤੀ ਉਹਦੇ ਨਾਲ, ਜਿੱਦਾਂ ਕਿ ਤੁਹਾਡਾ ਪਨੀਰ ਜਲੇਬੀ ਹੋ ਗਿਆ ਜਾਂ ਜਲੇਬੀ ਹੋ ਗਿਆ, ਇਮਰਤੀ ਹੋ ਗਿਆ, ਸਮੋਸਾ ਹੋ ਗਿਆ, ਤਿੰਨ ਤਰ੍ਹਾਂ ਚਾਰ ਤਰ੍ਹਾਂ ਦਾ ਸਮੋਸਾ ਹੀ ਹੋ ਗਿਆ, ਜਿੱਦਾਂ ਕਿ ਪਨੀਰ ਦਾ ਸਮੋਸਾ ਹੋ ਗਿਆ, ਆਲੂ ਵਾਲਾ ਸਮੋਸਾ ਹੈ, ਪਾਲਕ ਸਮੋਸਾ ਹੈ, ਪਾਲਕ ਦਾ ਵੈਜੀਟੇਬਲ ਸਮੋਸਾ ਹੈ। ਇਹਦਾ ਮਤਲਬ ਤਿੰਨ ਚਾਰ ਤਰ੍ਹਾਂ ਦੀ ਵੈਰਾਈਟੀ ਅਸੀਂ ਹੋਰ ਵਧਾ ਦਿੱਤੀ ਉਹਦੇ ਨਾਲ। ਜਿੱਦਾਂ ਕਸਟਮਰ ਦੀ ਜਿੱਦਾਂ ਜਿੱਦਾਂ ਡਿਮਾਂਡ ਸੀ, ਅਸੀਂ ਉਸੇ ਤਰ੍ਹਾਂ ਉਹਨੂੰ ਹੋਰ ਕੈਰੀ ਔਨ ਕਰ ਦਿੱਤਾ।
ਜੀ, ਤਾਂ ਲੁਧਿਆਣਵੀਆਂ ਨੂੰ ਲਾਸਟ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਜੀ ਇਹੀ ਹੱਥ ਜੋੜ ਕੇ ਇਹਨਾਂ ਨੂੰ ਬੜਾ ਧੰਨਵਾਦ ਹੈ ਵੀ ਇੱਥੇ ਆਉਣ, ਵਿਜ਼ਿਟ ਕਰਨ ਅਤੇ ਸਾਨੂੰ ਹੋਰ ਸਪੋਰਟ ਦੇਣ, ਹੋਰ ਸਾਡੇ ਨਾਲ ਆ ਕੇ ਜੁੜਨ।
ਜੀ, ਧੰਨਵਾਦ ਮੈਮ। ਤਾਂ ਜ਼ਰੂਰ ਹੀ ਤੁਸੀਂ ਦੇਖਿਆ, ਮੈਮ ਦੇ ਨਾਲ ਵੀ ਗੱਲਬਾਤ ਕੀਤੀ, ਸਟੋਰ ਦੀ ਖੂਬਸੂਰਤੀ, ਜਿਸ ਖੂਬਸੂਰਤੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ, ਉਹ ਤੁਸੀਂ ਦੇਖ ਸਕਦੇ ਹੋ। ਜ਼ਰੂਰ ਇਸ ਦੇ ਨਾਲ ਹੀ ਸਿਟਿੰਗ ਏਰੀਆ ਜਿਹੜਾ ਉੱਪਰ ਤਿਆਰ ਕੀਤਾ ਗਿਆ, ਉਹ ਵੀ ਤੁਹਾਨੂੰ ਅਸੀਂ ਜ਼ਰੂਰ ਹੀ ਦਿਖਾਵਾਂਗੇ। ਜਿਵੇਂ ਕਿ ਮੈਮ ਦੇ ਵੱਲੋਂ ਦੱਸਿਆ ਗਿਆ, ਨਵੇਂ ਨਵੇਂ ਐਡੀਸ਼ਨਸ ਵੀ ਜਿਹੜੇ ਨੇ ਇਸ ਵੇਲੇ ਲਾਇਲਪੁਰ ਸ਼ਾਪ ਦੇ ਉੱਪਰ ਕਰ ਦਿੱਤੇ ਗਏ ਨੇ। ਖਾਣ ਪੀਣ ਦੇ ਬੜੇ ਹੀ ਸ਼ੌਕੀਨ ਨੇ ਲੁਧਿਆਣਾ ਵਾਸੀ, ਤੇ ਕਿਚਲੂ ਨਗਰ ਦੇ ਵਿੱਚ ਵੀ ਹੁਣ ਤੁਸੀਂ ਆ ਸਕਦੇ ਹੋ ਤੇ ਲਾਇਲਪੁਰ ਸ਼ਾਪ ਦੇ ਉੱਪਰ ਬੈਠ ਕੇ ਆਪਣੀ ਫੈਮਿਲੀ ਦੇ ਨਾਲ, ਆਪਣੇ ਫਰੈਂਡਸ ਦੇ ਨਾਲ ਇੰਜੋਏ ਕਰ ਸਕਦੇ ਹੋ।